ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਨੂੰ ਅੱਜ ਇਹੋ ਜਿਹੇ ਹੀਰੇ ਨਾਲ ਮਿਲਾਉਣਾ ਜਿਹੜਾ ਕਿ ਇੱਕ ਗਰੀਬੀ ਦੇ ਵਿੱਚ ਦਬ ਕੇ ਤੇ ਰਹਿ ਗਿਆ। ਉਸ ਦੇ ਨਾਲ ਕੀ ਹੈ, ਇੱਕ ਛੋਟੀ ਉਮਰ ਦੇ ਵਿੱਚ ਇੰਨੀ ਸੋਹਣੀ ਤੇ ਪਿਆਰੀ ਤੇ ਸੁਰੀਲੀ ਆਵਾਜ਼ ਆ। ਪਿੰਡ ਤੁੰਗਵਾਲੀ ਦੇ ਵਿੱਚ ਇੱਥੋਂ ਦਾ ਇੱਕ ਨਾਮਵਰ ਕਲਾਕਾਰ ਸੋਮੀ ਤੁੰਗਵਾਲੀ ਵੀ ਬਣਿਆ ਤੇ ਇਹ ਵੀ ਇੱਕ ਸਾਡੇ ਇੱਕ ਬਾਈ ਸਰਤਾਜ ਆ, ਉਹ ਵੀ ਇੱਥੋਂ ਕਲਾਕਾਰ ਬਣਿਆ, ਬਹੁਤ ਮਸ਼ਹੂਰ ਹੋਇਆ, ਮਕਬੂਲ ਆ। ਤੇ ਇਸੇ ਲਾਈਨ ਦੇ ਉੱਤੇ ਚੱਲਦੇ ਹੋਏ ਪਿੰਡ ਤੁੰਗਵਾਲੀ ਦੇ ਵਿੱਚ ਇੱਕ ਹੋਰ ਇੱਕ ਗੁੰਮਸ਼ੁਦਾ ਹੀਰਾ ਜਿਹੜੀ ਦੀ ਕਿ ਮੈਂ ਤਲਾਸ਼ ਕਰੀ, ਮੈਨੂੰ ਮਿਲਿਆ ਤੇ ਬਾਈ ਜੀ ਰੂਹ ਖੁਸ਼ ਹੋਈ। ਉਹਦੀ ਅੱਜ ਤੁਹਾਨੂੰ ਕਲਾ ਦੇਖ ਕੇ ਤੁਸੀਂ ਖੁਦ ਕਮੈਂਟ ਕਰਕੇ ਦੱਸੋ ਵੀ ਵਾਕਈ ਇਹ ਬੰਦਾ ਜਿਹਦੀ ਸਪੋਰਟ ਹੋ ਜਾਵੇ, ਇਹਨੂੰ ਚੰਗੇ ਕਲਾਕਾਰ, ਚੰਗੇ ਗੁਰੂ ਕਾ ਗੁਰੂ ਦੀ ਤੇ ਚੰਗੇ ਸਿਖਲਾਈ ਵਾਲੇ ਦੀ ਥੋੜ੍ਹਾ ਜਿਹਾ ਆਸ਼ੀਰਵਾਦ ਮਿਲ ਜੇ ਤੇ ਇਹ ਬੰਦਾ ਕਿੱਥੋਂ ਕਿੱਥੇ ਜਾਊਗਾ। ਆਓ ਤੁਹਾਨੂੰ ਮਿਲਾਉਂਦੇ ਆ ਮੇਰੇ ਵੀਰ ਨਾਲ, ਛੋਟਾ ਵੀਰ ਆ। ਹਾਂਜੀ ਕਾਕੇ, ਕੀ ਨਾਮ ਆ ਬੇਟਾ ਤੇਰਾ?
ਜਸਕਰਨ।
ਪਿੰਡ?
ਤੁੰਗਵਾਲੀ।
ਤੁੰਗਵਾਲੀ। ਤੇ ਤੂੰ ਕੀ ਕਰਦਾ, ਕਿੰਨਵੀਂ ਕਲਾਸ 'ਚ ਪੜ੍ਹਦਾ?
ਏਟਥ।
ਏਟਥ 'ਚ। ਤੇ ਤੂੰ ਸਾਨੂੰ ਕੀ ਸੁਣਾਏਗਾ? ਤੈਨੂੰ ਆਪ ਨੂੰ ਆਉਂਦਾ ਇਹ ਹਾਰਮੋਨੀਅਮ ਵਜਾਉਣਾ?
ਹਾਂਜੀ, ਸਿੱਖ ਰਹੇ ਹਾਂ।
ਸਿੱਖ ਰਹੇ ਆ। ਚਲੋ ਸੁਣਾ ਫਿਰ ਜਿੰਨਾ ਸਿੱਖਿਆ, ਕਰਦੇ ਸ਼ੁਰੂ।
ਬੂਹੇ ਬਾਰੀਆਂ ਤੇ ਨਾਲੇ ਕੰਧਾਂ ਟੱਪ ਕੇ ਆਵਾਂਗੀ ਹਵਾ ਬਣ ਕੇ। ਬੂਹੇ ਬਾਰੀਆਂ, ਬੂਹੇ ਬਾਰੀਆਂ ਤੇ ਨਾਲੇ ਕੰਧਾਂ ਟੱਪ ਕੇ ਆਵਾਂਗੀ ਹਵਾ ਬਣ ਕੇ, ਬੂਹੇ ਬਾਰੀਆਂ।
ਕੋਈ ਹੋਰ ਲਾਭ ਹੀਰੇ ਦਾ ਜਾਂ ਕਿਸੇ ਹੋਰ ਕਲਾਕਾਰ ਦਾ ਜਿਹੜਾ ਕੋਈ ਤੈਨੂੰ ਵਧੀਆ ਲੱਗਦਾ ਹੋਵੇ, ਤੇਰੇ ਦਿਲਾਂ ਦਿਲ ਨੂੰ ਛੂੰਹਦਾ ਹੋਵੇ ਜਿਹੜਾ ਆਪਦੇ।
ਬਿੰਦੀ ਭਿੱਜ ਗਈ ਪਸੀਨੇ ਨਾਲ, ਭਿੱਜ ਗਏ ਕੁੰਡਲਾਂ ਵਾਲੇ ਵਾਲ। ਬਿੰਦੀ ਭਿੱਜ ਗਈ ਪਸੀਨੇ ਨਾਲ, ਭਿੱਜ ਗਏ ਕੁੰਡਲਾਂ ਵਾਲੇ ਵਾਲ। ਤੈਨੂੰ ਕੀ ਸੁਰਖੀ ਦੀਆਂ ਲੋੜਾਂ, ਤੇਰੀ ਹਿਰਨੀ ਵਰਗੀਆਂ ਤੋਰਾਂ। ਫੁੱਲ ਪਹਿਲੇ ਲਾਲ ਗੁਲਾਲ, ਭਿੱਜ ਗਏ ਕੁੰਡਲਾਂ ਵਾਲੇ ਵਾਲ। ਬਿੰਦੀ ਭਿੱਜ ਗਈ ਪਸੀਨੇ ਨਾਲ, ਭਿੱਜ ਗਏ ਕੁੰਡਲਾਂ ਵਾਲੇ ਵਾਲ।
ਕੋਈ ਹੋਰ ਬੱਚਾ?
ਮਨ ਤੋੜ ਗਈ ਏ ਮਨ ਮਿੱਠੀਏ, ਸਾਡੀ ਗੱਲ ਦਾ ਮਜ਼ਾਕ ਬਣਾ ਕੇ। ਸਾਡਿਆਂ ਪਰਾਂ ਤੋਂ ਸਿੱਕੇ ਉੱਡਣ।
ਬਹਿ ਗਈ ਦੂਰ ਕਿਤੇ ਆਲਣਾ ਬਣਾ ਕੇ। ਮਾਣ ਤੋੜ ਗਈ ਏ ਮਾਣ ਮਿੱਠੀਏ, ਸਾਡੀ ਗੱਲ ਦਾ ਮਜ਼ਾਕ ਬਣਾ ਕੇ।
Very good. ਸੋ ਵੀਰੋ, ਇਹ ਬੱਚੇ ਨੂੰ ਜੇ ਥੋੜ੍ਹੀ ਸਪੋਰਟ ਮਿਲ ਜਾਵੇ, ਚੰਗਾ ਗੁਰੂ ਮਿਲ ਜਾਵੇ, ਹੈ ਨਾ, ਅਤੇ ਇਹ ਬੱਚਾ ਕਿੱਥੋਂ ਦੀ ਕਿੱਥੇ ਪਹੁੰਚ ਜਾਵੇ। ਅਤੇ ਆਓ ਵੀਰ ਦੀ ਸਪੋਰਟ ਕਰਦੇ ਹਾਂ ਆਪਾਂ। ਦੁਬਾਰੇ ਫਿਰ ਬਾਈ ਦਾ ਐਡਰੈਸ ਪੁੱਛਦੇ ਹਾਂ। ਦੱਸ ਪੁੱਤ, ਤੇਰਾ ਨਾਮ, ਐਡਰੈਸ।
ਮੇਰਾ ਨਾਮ ਜਸਕਰਨ ਸਿੰਘ ਹੈ। ਮੈਂ ਤੁੰਗਵਾਲੀ ਪਿੰਡ ਵਿੱਚ ਰਹਿੰਦਾ ਹਾਂ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਪੜ੍ਹਦਾ ਹਾਂ। ਮੈਂ ਅੱਠਵੀਂ ਜਮਾਤ ਵਿੱਚ ਪੜ੍ਹਦਾ ਹਾਂ।
ਠੀਕ ਆ। ਕਿੰਨੇ ਭੈਣ ਭਰਾ ਹੋ?
ਮੈਂ ਮੈਂ ਭਰਾ ਅਤੇ ਭੈਣ ਹਾਂ ਜੀ।
ਭੈਣ ਤੇ ਭਰਾ। ਅਤੇ ਆਪਣੇ ਤੇਰੇ ਪਿਤਾ ਜੀ ਕੀ ਕਰਦੇ ਆ?
ਪਿਤਾ ਜੀ ਬੋਰਾਂ ਦਾ ਕੰਮ ਕਰਦੇ।
ਮਜ਼ਦੂਰੀ ਕਰਦੇ ਆ। ਅਤੇ ਬਹੁਤ ਵਧੀਆ, ਅੱਛਾ ਲੱਗਿਆ। ਅਤੇ ਜਿੰਨੀ ਕਿ ਤੇਰੀ ਮਿਹਨਤ ਆ, ਰੰਗ ਲਿਆਊਗੀ ਇੱਕ ਦਿਨ। ਅਤੇ ਮੈਂ ਸੁਣਿਆ ਤੂੰ ਜਾਗਰਨ 'ਤੇ ਵੀ ਜਾਂਦਾ ਹੈ?
ਹਾਂਜੀ।
ਜਾਗਰਨ ਬਾਬੇ ਦੇ, ਮਾਤਾ ਦੇ ਕਿਤੇ ਜਾਂਦਾ ਹੈ, ਭੇਟਾ ਗਾਉਣਾ ਉੱਥੇ?
ਹਾਂਜੀ।
ਬਹੁਤ ਵਧੀਆ, ਚੰਗੀ ਗੱਲ ਆ। ਮਾੜੀ ਭੇਟ ਸੁਣਾ ਦੇ ਇੱਕ ਅੱਧੀ ਮਿੱਠੀ।
ਹੋ ਜਦ ਵੀ ਆਵੇ ਮੇਲਾ ਭਾਦੋਂ ਦਾ, ਜਾਂਦੇ ਕਰਮਾਂ ਵਾਲੇ ਜੀ, ਇਕੱਠੇ ਹੋ ਕੇ ਪੈਦਲ ਜਾਂਦੇ ਭਗਤ ਬਾਬੇ ਦੇ ਨਿਆਰੇ ਜੀ। ਸਾਰੇ ਜੈ ਬਾਬੇ ਦੀ ਬੋਲੇ, ਜਾਂਦੇ ਸੜਕਾਂ ਉੱਤੇ ਟੋਲੇ, ਬਾਬਾ ਬੰਦ ਤਕਦੀਰਾਂ ਖੋਲੇ ਜੀ, ਜੈਕਾਰਾ ਬੋਲੇ ਬੋਲੇ ਜੀ, ਜੈਕਾਰਾ ਬੋਲੇ ਬੋਲੇ ਜੀ, ਜੈਕਾਰਾ ਬੋਲੇ। ਹੋ ਭਾਦੋਂ ਮਹੀਨਾ ਤਪਦੇ ਟਿੱਬੇ, ਗਰਮੀ ਮਾਰੋ ਮਾਰ ਜੀਓ, ਭਗਤ ਕਦੇ ਨਾ ਡੋਲਣ ਗਰਮੀ, ਬੋਲਣ ਜੈ ਜੈਕਾਰ ਜੀਓ। ਲਾਏ ਟਿੱਬਿਆਂ ਦੇ ਵਿੱਚ ਡੇਰੇ, ਬੋਲਣ ਆਰਤੀ ਸ਼ਾਮ ਸਵੇਰੇ, ਬਾਬਾ ਕਰਦਾ ਦੂਰ ਹਨੇਰੇ, ਚੱਲੇ ਲੰਗਰ ਪੂਰੀਆਂ ਛੋਲੇ ਜੀ, ਜੈਕਾਰਾ ਬੋਲੇ ਬੋਲੇ ਜੀ, ਜੈਕਾਰਾ ਬੋਲੇ।
ਵੈਰੀ ਗੁੱਡ, ਬਹੁਤ ਅੱਛੇ। ਅਤੇ ਸੋ ਵੀਰੋ, ਤੁਸੀਂ ਬਾਈ ਦਾ ਘਰ ਵੀ ਦੇਖ ਲਿਆ ਅਤੇ ਆਪਾਂ ਆਓ ਇਹਦੀ ਬਾਈ ਦੀ ਸਪੋਰਟ ਕਰਦੇ ਹਾਂ। ਤੁਹਾਡੇ ਕਮੈਂਟ ਤੇ ਆਸ਼ੀਰਵਾਦ ਦੀ ਲੋੜ ਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।